ਲੁਧਿਆਣੇ ਇੱਕ ਸਿੱਖ ਯੂਥ ਅਸੈਂਬਲੀ ਰੱਖੀ ਗਈ ਯੂਥ ਦੀ, ਘੱਟ ਤੋਂ ਘੱਟ 200 ਸਿੱਖ ਨੌਜਵਾਨਾਂ ਨੇ ਉਹ 'ਚ ਹਿੱਸਾ ਲਿਆ। 21 ਸਟੇਟਾਂ 'ਚੋਂ ਆਏ, 21 ਸਟੇਟਾਂ 'ਚੋਂ ਆਏ, 4 ਬਾਹਰਲੇ ਦੇਸ਼ਾਂ 'ਚੋਂ ਬੱਚੇ ਆਏ ਉੱਥੇ। ਤੇ ਤੁਸੀਂ ਹੈਰਾਨ ਹੋਗੇ, ਗੁਰਮਤਿ ਗਿਆਨ ਮਿਸ਼ਨ ਕਾਲਜ ਦੇ ਸਹਿਯੋਗ ਨਾਲ ਸਾਡੇ ਪਿਆਰੇ ਬੱਚੇ ਗੌਰਵਦੀਪ ਸਿੰਘ, ਉਹਨਾਂ ਦੀ ਸਮੁੱਚੀ ਟੀਮ ਨੇ ਯੂਥ ਅੱਜ ਤੁਹਾਨੂੰ ਬਹੁਤ ਟਾਵਾਂ। ਇੱਥੇ ਮੈਨੂੰ ਬੜੀ ਖੁਸ਼ੀ ਹੋਈ ਹੈ, ਤੁਸੀਂ ਮੋਹਾਲੀ ਦੇ ਇਸ ਗੁਰਦੁਆਰੇ ਕਾਫੀ ਨੌਜਵਾਨ ਬੈਠੇ ਨਹੀਂ, ਤੇ ਅੱਜ ਤੁਸੀਂ ਵੇਖਦੇ ਹੋ ਆਮ ਗੁਰਦੁਆਰਿਆਂ 'ਚ ਨੌਜਵਾਨ ਗੁਰਦੁਆਰਿਆਂ 'ਚ ਤੁਹਾਨੂੰ ਲੱਭਦਾ ਹੀ ਨਹੀਂ, ਨਹੀਂ ਹੈਗਾ। ਬਜ਼ੁਰਗ ਬੈਠੇ ਨੇ ਜਿਹੜੇ ਵੱਡੀ ਉਮਰ ਦੇ ਨੇ। ਜਿਹੜਾ ਨੌਜਵਾਨ ਹੈ ਜਿਹਨੂੰ ਦੱਸਣਾ ਹੈ ਵੀ ਤੂੰ ਅਜੇ ਜ਼ਿੰਦਗੀ ਦੇ ਵਿੱਚ ਕੀ ਕਰਨਾ ਹੈ, ਤੂੰ ਫੈਸਲੇ ਕਿੱਦਾਂ ਕਰਨੇ, ਕੱਲ੍ਹ ਨੂੰ ਤੇਰਾ ਵਿਆਹ ਹੋਣਾ ਹੈ, ਧੀ ਨੂੰ ਦੱਸੋ ਤੂੰ ਕੱਲ੍ਹ ਨੂੰ ਪਰਿਵਾਰ 'ਚ ਜਾਣਾ ਹੈ, ਕਿੱਦਾਂ ਸਮਾਜ 'ਚ ਰਹਿਣਾ। ਉੱਥੇ ਧੀਆਂ ਵੀ ਆਈਆਂ, ਪੁੱਤ ਵੀ ਆਏ। ਜਿਹੜੀ ਮੈਂ ਗੱਲ ਦੱਸਣਾ ਚਾਹੁੰਦਾ ਉਹ 'ਚ ਮੇਨ ਗੱਲ, ਉਹਦੇ ਵਿੱਚ ਇੱਕ ਨੌਜਵਾਨ ਆਇਆ J&K ਦਾ, ਉਹਦੀਆਂ ਦੋਨੋਂ ਬਾਹਾਂ ਹੈ ਨਹੀਂ, ਪਰ ਜਿੰਨੇ ਉਸ ਨੌਜਵਾਨ ਨੇ ਮੈਡਲ ਲਏ ਨੇ, ਮੈਂ ਤੇ ਹੈਰਾਨ ਸੀ, ਬਾਹਾਂ ਵਾਲਾ ਵੀ ਲੈਣ ਲੱਗਿਆ 100 ਵਾਰ ਸੋਚੇਗਾ। ਹੁਣ ਜਿਹਦੇ ਆ ਦੋਨੋਂ ਬਾਜੂ ਹੈ ਨਹੀਂ, ਮਾਂ ਨਾਲ ਆਈ ਸੀ ਬੱਚੇ ਦੇ। ਤੁਸੀਂ ਹੈਰਾਨ ਹੋਗੇ, ਲੋਕ ਕਈ ਵਾਰੀ ਕਿਸੇ ਮਸ਼ਹੂਰ ਬੰਦੇ ਨਾਲ ਫੋਟੋ ਲਵਾਉਣ 'ਚ ਮਾਣ ਮਹਿਸੂਸ ਕਰਦੇ ਆ ਨਾ, ਬਹੁਤੇ ਨੌਜਵਾਨਾਂ ਨੇ ਉਹਦੇ ਨਾਲ ਖਲੋ ਖਲੋ ਕੇ ਫੋਟੋਆਂ ਲਵਾਈਆਂ। ਕਹਿੰਦੇ ਖੁਦੀ ਕੋ ਕਰ ਬੁਲੰਦ ਇਤਨਾ ਕਿ ਹਰ ਤਕਦੀਰ ਸੇ ਪਹਿਲੇ ਖੁਦ ਖੁਦਾ ਬੰਦੇ ਸੇ ਪੁੱਛੇ, ਬੋਲ ਬੰਦੇ ਤੇਰੀ ਰਜ਼ਾ ਕਿਆ ਹੈ। ਕਹਿੰਦੇ ਆਪਣੇ ਆਪ ਨੂੰ ਇੰਨਾ ਉੱਚਾ ਕਰ ਲਾ ਕਿ ਰੱਬ ਵੀ ਤੈਨੂੰ ਆਣ ਕੇ ਪੁੱਛਣ ਲੱਗ ਪਏ, ਦੱਸ ਚਾਹੁੰਦਾ ਕੀ ਆ ਤੂੰ, ਦੱਸ ਕੀ ਕਰਾਂ ਮੈਂ। ਇੱਥੇ ਉਹ ਵੀ ਬੱਚੇ ਕਾਮਯਾਬ ਹੋਏ ਜਿਨ੍ਹਾਂ ਦੇ ਹੱਥ, ਅੱਛਾ ਕਾਰ ਚਲਾਉਂਦਾ ਬੱਚਾ, ਉਹ ਕਾਰ ਹੀ ਉਹਨੇ ਉਸ ਹਿਸਾਬ ਨਾਲ ਬਣਵਾਈ। ਮਤਲਬ ਸੋਚ ਕੇ ਵੇਖੋ ਨਾ ਤੁਸੀਂ, ਸਮਾਜ ਦੇ ਵਿੱਚ ਬਹੁਤ ਬੱਚੇ ਤੁਹਾਨੂੰ ਇਦਾਂ ਦੇ ਮਿਲਣਗੇ, ਕਿਸੇ ਦਾ ਹੱਥ ਨਹੀਂ ਹੈਗਾ, ਕਿਸੇ ਦੀ ਬਾਂਹ ਨਹੀਂ ਹੈਗੀ, ਕਿਸੇ ਦੀ ਲੱਤ ਨਹੀਂ ਹੈਗੀ, ਹੈਂਡੀਕੈਪ ਅਪਾਹਜ ਬੰਦਾ ਹੱਥਾਂ ਪੈਰਾਂ ਤੋਂ ਨਹੀਂ ਹੁੰਦਾ, ਇੱਥੋਂ ਹੁੰਦਾ, ਇੱਥੋਂ। ਜਿਹੜੇ ਮੈਂਟਲ ਹੁੰਦੇ ਆ ਪਾਗਲ, ਉਹਨਾਂ ਦੇ ਹੱਥ ਪੈਰ ਤਾਂ ਸਗੋਂ ਕਈ ਵਾਰੀ ਦੂਜਿਆਂ ਨਾਲੋਂ ਵੀ ਵਧੀਆ ਹੁੰਦੇ ਨੇ, ਪਰ ਵਿਚਾਰਿਆਂ ਨੂੰ ਇਹ ਨਹੀਂ ਪਤਾ ਹੁੰਦਾ ਅਸੀਂ ਕੱਪੜਾ ਸਿੱਧਾ ਪਾਇਆ ਕਿ ਪੁੱਠਾ ਪਾਇਆ। ਕਦੇ ਜਾ ਕੇ ਵੇਖਿਓ ਇੱਕ ਵਾਰ, ਕਈ ਭਗਤ ਪੂਰਨ ਸਿੰਘ ਦੇ ਬਣਾਏ ਹੋਏ ਉਹ ਸੰਸਥਾ ਪਿੰਗਲਵਾੜੇ ਜਾ ਕੇ ਵੇਖਿਓ, ਭਾਈ ਗੁਰਪ੍ਰੀਤ ਸਿੰਘ ਮਨੁੱਖਤਾ ਦੀ ਸੇਵਾ ਹਸਨਪੁਰ ਲੁਧਿਆਣੇ ਦੇ ਲਾਗੇ, ਉੱਥੇ ਜਾ ਕੇ ਵੇਖਿਓ। ਕੈਨੇਡਾ ਦੇ PR, ਸਰਕਾਰੀ ਟੀਚਰ ਰਿਟਾਇਰ, ਕਦੀ ਪਤਾ ਹੀ ਨਹੀਂ, ਪੜ੍ਹੇ ਲਿਖੇ ਵਿਅਕਤੀ, ਪਿਓ ਪੁੱਤ ਵੀ ਹੈਗੇ ਉੱਥੇ। ਸਤਿਗੁਰ ਨੇ ਬਾਣੀ 'ਚ ਕੀ ਗੱਲ ਆਖੀ, ਤੁਸੀਂ ਵੇਖਿਓ ਕਦੀ ਤਜਰਬਾ ਕਰਕੇ, ਜਿਸ ਬੰਦੇ ਦਾ ਬ੍ਰੇਨ ਕੰਮ ਨਹੀਂ ਕਰਦਾ, ਬਾਕੀ ਸਾਰਾ ਸਰੀਰ ਕੰਮ ਕਰਦਾ ਹੈ, ਕਦੀ ਉਸ ਨੂੰ ਤੁਸੀਂ ਪਾਗਲ ਕਹੋਗੇ? ਜੇ ਬ੍ਰੇਨ ਕੰਮ ਕਰਦਾ, ਪਾਗਲ ਕਿਹਾ ਹੀ ਉਹਨੂੰ ਜਾਂਦਾ ਜਿਹਦਾ ਬ੍ਰੇਨ ਕੰਮ ਨਹੀਂ ਕਰਦਾ। ਉਹਨੂੰ ਕਹਿੰਦੇ ਇਹ ਸਿੱਧਾ ਹੈ, ਥੋੜ੍ਹਾ ਜਿਹਾ ਮੰਦ ਬੁੱਧੀ ਹੈ, ਵਿਚਾਰੇ ਨੂੰ ਪਤਾ ਨਹੀਂ, ਸਿੱਧਾ ਹੈ।
ਸਤਿਗੁਰ ਨੇ ਬਾਣੀ 'ਚ ਗਗਨ ਦੀ ਗੱਲ ਕੀਤੀ ਹੈ। ਗਗਨ ਨਗਰ ਇੱਕ ਬੂੰਦ ਨਾ ਬਰਖੈ। ਜਿਵੇਂ ਸਭ ਤੋਂ ਉੱਚਾ ਆਕਾਸ਼ ਹੈ ਜਿਹਨੂੰ ਅਸੀਂ ਗਗਨ ਕਹਿੰਦੇ ਹਾਂ, ਤੁਹਾਡੀ ਬਾਡੀ 'ਚ ਸਭ ਤੋਂ ਉੱਚਾ ਕੀ ਹੈ ਭਲਾ? ਦਿਮਾਗ, ਗਗਨ। ਇਹ ਸ਼ਬਦ ਵਿੱਚ ਵੀ ਜਾ ਕੇ ਅੱਗੇ ਆਏਗਾ ਜਦੋਂ ਆਪਾਂ ਵਿਆਖਿਆ ਕਰਾਂਗੇ ਨਾ ਅੱਗੇ ਜਾ ਕੇ। ਗਗਨ ਮੰਡਲ ਮੈਂ ਲਸ਼ਕਰ ਕਰੈ, ਐਸ ਗਗਨ ਨਗਰ ਦੇ ਵਿੱਚ ਜਿਹਨੇ ਗੁਣਾਂ ਦੀ ਫੌਜ ਇਕੱਠੀ ਕਰ ਲਈ, ਸੋ ਸੁਲਤਾਨ ਛਤਰ ਸਿਰ ਧਰੈ, ਉਹ ਬਾਦਸ਼ਾਹ ਅਸਲ 'ਚ ਦੁਨੀਆ ਦਾ। ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨ ਹੈ। ਆ ਜਿੰਨੇ ਵੀ ਬੱਚੇ IPS ਉੱਚੇ ਅਹੁਦਿਆਂ ਤੇ ਜਾਂਦੇ ਆ, ਜਿਹੜੇ ਵੀ ਬੰਦੇ ਜ਼ਿੰਦਗੀ 'ਚ ਚੰਗੇ ਕੰਮ ਕਰਦੇ ਆ, ਕਿਸੇ ਬੰਨੇ ਵੀ ਤੁਰਦੇ ਆ, ਉਹਨਾਂ ਦੇ ਐਸ ਗਗਨ ਦੇ ਵਿੱਚ ਦਮਾਮਾ ਵੱਜਦਾ। ਉਹ ਉਸ ਅਹੁਦੇ ਤੇ ਬਾਅਦ ਚ ਪਹੁੰਚਦੇ ਆ, ਪਰ ਅੰਦਰੋਂ ਪਹਿਲਾਂ ਪਹੁੰਚ ਚੁੱਕੇ ਹੁੰਦੇ। ਉਹ ਡਾਕਟਰ ਬਾਹਰ, ਉਹ ਡਿਗਰੀ ਤੇ ਬਾਅਦ ਚ ਮਿਲਦੀ ਆ, ਪਰ ਮੈਂਟਲੀ ਤੌਰ ਤੇ ਉਹ ਡਾਕਟਰ ਪਹਿਲਾਂ ਬਣ ਚੁੱਕੇ ਹੁੰਦੇ ਨੇ। ਕੋਈ ਸੁਪਨਾ ਹੁੰਦਾ ਨਾ, ਨਿਸ਼ਾਨਾ ਉਹਨਾਂ ਦਾ ਬਣ ਕੇ ਵੇਖਣਾ, ਜਨੂੰਨ ਹੈ ਵੀ ਕਰਨਾ। ਤੁਹਾਡਾ ਆਪਣਾ ਮਨ ਹੈ, ਜੇ ਤੁਸੀਂ ਚੰਗੇ ਬੰਨੇ ਲਾਤਾ ਤੇ ਦੁਨੀਆ ਦਾ ਚੰਗਾ ਇਨਸਾਨ ਬਣ ਕੇ ਵੇਖ ਲੋਗੇ, ਜੇ ਤੁਸੀਂ ਗਲਤ ਬੰਨੇ ਲਾਤਾ ਤੇ ਦੁਨੀਆ ਦਾ ਸਭ ਤੋਂ ਬੁਰਾ ਬੰਦਾ ਬਣ ਕੇ ਵੀ ਤੁਸੀਂ ਵੇਖ ਲੋਗੇ। ਇਹ ਤੁਹਾਡਾ ਫੈਸਲਾ, ਤੁਸੀਂ ਕਿਹੜੇ। ਤਾਂ ਹੀ ਆਖਦੇ ਨੇ ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਇੱਧਰ ਲਾਉਣਾ। ਇਹ ਤੇ ਖਿੱਚ ਹੈ ਤੁਹਾਡੀ, ਕਿਹੜੇ ਬੰਨੇ ਲਾਉਣੀ ਹੈ ਤੁਸੀਂ। ਜਿਹੜੇ ਲੋਕ ਪੁੱਠੇ ਕੰਮ ਕਰਦੇ, ਜਿਨ੍ਹਾਂ ਨੇ ਪੁੱਠੇ ਬੰਨੇ ਆਪਣੀ ਐਨਰਜੀ ਲਾਈ ਹੈ, ਉਹ ਸਿਰੇ ਦੇ ਪੁੱਠੇ ਕੰਮ ਕਰਦੇ ਆ। ਜਿਨ੍ਹਾਂ ਚੰਗੇ ਬੰਨੇ ਲਾਈ ਹੈ ਐਨਰਜੀ ਆਪਣੀ, ਸੋਚ ਚੰਗੇ ਬੰਨੇ ਲਾਈ ਹੈ, ਉਹ ਜ਼ਿੰਦਗੀ ਚੰਗੇ ਕੰਮ ਕਰਦੇ ਆ। ਇਹ ਤਾਂ ਸੋਚ ਤੇ ਡਿਪੈਂਡ ਕਰਦਾ ਤੁਹਾਡੀ। ਇਸ ਕਰਕੇ ਕਿਸੇ ਦੇ ਹੱਥ ਨਹੀਂ ਹੈਗਾ, ਕਿਸੇ ਦੀ ਬਾਂਹ ਨਹੀਂ ਹੈਗੀ, ਕਿਸੇ ਦੀ ਲੱਤ ਨਹੀਂ ਹੈਗੀ।